ਸ਼ਕਲ ਨਾ ਦਿਖਾ, ਪੜਾਕੇ ਦਿਖਾ ਫਿਰ। ਲਓ ਜੀ, ਪੜਾਕੇ ਮੁੰਡੇ ਨੇ ਬੈੱਡ ਭਰ ਰੱਖਿਆ ਪੜਾਕਿਆਂ ਦਾ। ਦੱਸੋ ਜੀ।
50 ਸ਼ਾਟ।
50 ਸ਼ਾਟ। ਇਹ ਕਿਹੜੇ ਵੱਜਦੇ ਪੜਾਕੇ?
Sky shot.
Sky shot. ਅੱਛਾ, ਜਿਹੜੇ ਅਸਮਾਨ ਜਿਹੇ 'ਚ ਫਟਦੇ ਆ, ਉਹ ਪੜਾਕੇ ਲਿਆਇਆ ਭਾਈ। ਕਿੰਨੇ ਦਾ ਇਹ?
ਪਤਾ ਨਹੀਂ।
ਇਹ ਤਾਂ ਜੀ ਮੇਰੇ ਪਾਪੇ ਨੂੰ ਪਤਾ ਹੈ, ਇਹ ਮੈਨੂੰ ਨਹੀਂ ਪਤਾ। ਆਹ ਲਿਆਂਦੀਆਂ ਬਈ ਆਤਿਸ਼ਬਾਜ਼ੀਆਂ। ਇਹ ਆਤਿਸ਼ਬਾਜ਼ੀਆਂ ਲਿਆਂਦੀ, ਇਹ ਅੰਗਰੇਜ਼ੀ ਉਹ ਐਕਟਰ ਹੀ ਆ ਕੋਈ, ਉਹ ਅਮਰੀਸ਼ ਪੁਰੀ ਵਰਗਾ ਤਾਂ ਹੈ ਨਹੀਂ ਕੋਈ। ਆਹ ਲਿਆਂਦੇ ਬਈ ਆਪਣੇ ਕੰਮ ਦੀ ਚੀਜ਼ ਨਾਰ। ਆਹ ਨਾਰ ਲਿਆਂਦੇ ਭਾਈ।
ਇਹ ਸਾਡੇ ਕੰਮ ਦੀ ਚੀਜ਼।
ਇਹ ਦੇਖੋ ਕੀ ਹੈ ਜੀ, ਦੇਖੋ ਜੀ, ਉਹ ਤੁਹਾਡੀ ਉਹ ਲੱਡੂ ਲੁੱਡੂ ਪੜਾਕਾ ਹੋਵੇ ਤਾਂ। ਚੱਲ ਅੱਗੇ ਜੀ। ਉਹ ਬੋਰੀ ਭਰੀ ਫਿਰਦਾ ਅੱਜ। ਆਹ ਤਾਂ ਮੈਨੂੰ ਲੱਗਦਾ ਫਿਲਮਾਂ ਵਾਲਾ, ਕੀ ਨਾਂ ਹੈ, ਮੌਂਕੀ ਆ। ਤੁਹਾਡੀ ਓਏ ਆਹ ਵੱਡੇ ਲੱਡੂ।
ਉੱਡੀ ਗਿਆ।
ਇਹਨੂੰ ਕੀ ਕਹਿੰਦੇ ਆ?
ਬੁਲਟ ਵਾ।
ਲੈ ਵੀ ਬੁਲਟ ਆ ਗਿਆ। ਆ ਹੁਣ ਅੱਗੇ ਦੇਖਦੇ ਆ ਕੀ ਹੈ ਜੀ।
ਚੱਕਰੀਆਂ।
ਲੈ ਵੀ ਆ ਵੱਠਲ ਵਾਲੀਆਂ ਚੱਕਰੀਆਂ ਵੀ ਨਾਲ ਹੀ ਲਿਆ। ਹੋਰ ਜੀ?
ਨਾਰ ਆ ਗਏ।
ਅੱਛਾ, ਮੋਟੂ ਪਤਲੂ ਵਾਲੇ ਨਾਰ ਆ ਗਏ।
ਇਹ ਆ ਪੜਾਕੇ ਵਾਲੇ ਨਾਰ।
ਅੱਛਾ, ਇਹ ਪੜਾਕੇ ਪੈਂਦੇ ਆ ਜੀ ਇਹਦੇ ਨਾਲ।
ਨਹੀਂ ਨਹੀਂ, ਆਹ ਪੜਾਕੇ ਵਾਲੇ ਨਾਰ ਤਾਂ।
ਅੱਛਾ, ਇੱਕ ਆਹ ਸੀ ਜੀ ਨਾਰ।
ਇਹ ਸ਼ਾਟ ਆ।
ਇਹ ਪੜਾਕੇ ਵਾਲੇ ਆ।
ਇਹ ਸ਼ਾਟ ਆ।
ਇਹ ਸ਼ਾਟ ਹੈ, ਆਹ ਪੜਾਕੇ ਵਾਲੇ ਆ। ਅੱਛਾ ਜੀ, ਦੱਸਣ 'ਚ ਥੋੜੀ ਜਿਹੀ ਗਲਤੀ ਹੋ ਗਈ।
ਆਹ ਦੁਬਾਰਾ ਚੱਕਰੀਆਂ।
ਇਹ ਫੇਰ ਚੱਕਰੀਆਂ ਆ ਗਈਆਂ ਜੀ।
ਇਹ ਆ ਗਏ ਅਨਾਰ ਬੰਬ।
ਇਹ ਅਨਾਰ ਬੰਬ।
ਬੰਬ।
ਅੱਛਾ ਜੀ, ਆਹ ਕੀ ਆ ਗਿਆ ਜੀ?
ਇਹ ਦੇਖਣ ਸਾਰ ਹੀ ਪਤਾ ਲੱਗ ਗਿਆ।
ਇਹ ਲੈ, ਲੈ ਦੇਖ ਕਿੰਨਾ ਖੁਸ਼ ਹੁੰਦਾ ਦੇਖ। ਅੱਛਾ, ਇਹ ਉਹ ਝੋਲੇ ਜਿਹੇ ਜਿਹੜੇ ਤਾਂਹ ਨੂੰ ਉੱਡਦੇ ਆ।
ਹੂੰ।
ਅੱਛਾ, ਜਿਹੜੇ ਯਾਰ ਇੱਕ ਦੀਵੇ ਹੁੰਦੇ ਆ ਵੀ ਆਪਾਂ ਬਾਹਰ ਨਹੀਂ ਰੱਖਦੇ ਆਟੇ ਦੇ, ਉਹਨਾਂ ਨੂੰ ਕਾਂ ਚੱਕ ਕੇ ਲੈ ਕੇ ਜਾਂਦੇ ਆ। ਠੀਕ ਹੈ। ਜੇ ਆਪਾਂ ਉਹਨਾਂ ਨੂੰ ਅੰਦਰ ਰੱਖਦੇ ਹਾਂ ਤਾਂ ਚੂਹੇ ਲੈ ਜਾਂਦੇ ਆ। ਇਹ ਦੀਵੇ ਆ ਜਿਹੜੇ ਹਵਾ 'ਚ ਉੱਡਦੇ ਆ। ਇਹ ਉਹ ਪਟਾਕੇ ਆ ਜਿਹੜੇ ਲਿਫਾਫੇ 'ਚ ਤੁਹਾਨੂੰ ਦਿਖਾਏ ਸੀਗੇ। ਤੇ ਹੁਣ ਤੂੰ ਪੂਰਾ ਬਾਗੋ ਬਾਗ ਹੈ। ਕਿੰਨੇ ਦੇ ਪਟਾਕੇ ਲਿਆਂਦੇ?
ਇਹ 3000 ਦੇ।
3000 ਦੇ ਪਟਾਕੇ ਲਿਆਂਦੇ ਬਈ ਜਸਮਨ ਨੇ। ਤੇ ਪੂਰਾ ਕਿੰਨੇ ਦਿਨ ਚਲਾਏਗਾ?
ਚੱਲਣਗੇ ਤਾਂ ਇਹ 2 ਦਿਨ ਹੀ।
2 ਦਿਨ ਹੀ ਚੱਲਣਗੇ? 2 ਦਿਨਾਂ 'ਚ ਖਤਮ?
ਖਤਮ।
ਤੇ ਦੀਵਾਲੀ ਤਾਂ 3 ਦਿਨਾਂ ਦੀ, ਇੱਕ ਅੱਜ ਵੀ, ਇੱਕ ਕੱਲ੍ਹ ਦੀ ਵੀ, ਪਰਸੋਂ ਕਾਣੀ ਦੀਵਾਲੀ ਆ।
ਕੋਈ ਨਾ, ਥੋੜ੍ਹੇ ਬਹੁਤੇ ਬਚਾ ਕੇ ਰੱਖ ਲਾਂਗੇ।
ਥੋੜ੍ਹੇ ਮੋਟੇ ਬਚਾ ਕੇ ਰੱਖਾਂਗੇ। ਤੇ ਹੁਣ ਤੁਸੀਂ ਪੂਰੇ ਖੁਸ਼ ਹੋ? ਬਾਗੋ ਬਾਗ ਹੋ?
ਬਾਗੋ ਬਾਗ।
ਇੱਕ ਵਾਰੀ ਫਿਰ ਕਹਿ ਦੇ ਫਿਰ ਆਪਣੇ ਦਰਸ਼ਕਾਂ ਨੂੰ।
ਚੈਨਲ ਸਬਸਕ੍ਰਾਈਬ ਕਰੋ।
ਤੇ ਫੋਲੋ।
ਫੋਲੋ ਵੀ ਕਰ ਲਓ, ਲਾਈਕ ਵੀ ਕਰ ਲਓ, ਕਮੈਂਟ ਵੀ ਕਰ ਦਿਓ।
ਚੱਕੋ ਬਈ, ਹੁਣ ਤੁਹਾਡੀ ਜ਼ਿੰਮੇਵਾਰੀ ਹੈ ਜੀ, ਤੁਸੀਂ ਕਮੈਂਟ ਕਰਨਾ ਹੈ, ਕਰ ਹੀ ਦਿਓ ਹੈਂ। ਤੇ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਫੋਲੋ ਵੀ ਕਰ ਲਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।